ਫਿਲੌਰ ਵਿਖੇ ਟਿੱਪਰ ਹੇਠਾਂ ਆਉਣ ਨਾਲ ਇੱਕ ਮੋਟਰਸਾਈਕਲ ਸਵਾਰ ਚਾਲਕ ਦੀ ਮੌਤ ਅਤੇ ਇੱਕ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਮੋਟਰਸਾਈਕਲ ਸਵਾਰ ਦੋ ਨੌਜਵਾਨ ਨਕੋਦਰ ਵਿਖੇ ਇੱਕ ਧਾਰਮਿਕ ਅਸਥਾਨ ਤੇ ਨਤਮਸਤਕ ਹੋਣ ਤੋਂ ਬਾਅਦ ਲੁਧਿਆਣਾ ਵੱਲ ਜਾ ਰਹੇ ਸਨ ਕਿ ਫਿਲੌਰ ਦੇ ਰਾਮਗੜ੍ਹ ਬਾਈਪਾਸ ਕੋਲ ਉਹਨਾਂ ਦਾ ਮੋਟਰਸਾਈਕਲ ਹੋਰ ਵਾਹਨ ਨਾਲ ਟਕਰਾ ਗਿਆ, ਜਿਸ ਨਾਲ ਮੋਟਰਸਾਈਕਲ ਬੇਕਾਬੂ ਹੋ ਕੇ ਪਿੱਛੇ ਆ ਰਹੇ ਟੈਂਕਰ ਨਾਲ ਟਕਰਾ ਗਿਆ, ਜਿਸ ਨਾਲ ਇੱਕ ਨੌਜਵਾਨ ਆਪਣੀ ਜਾਨ ਤੋਂ ਹੱਥ ਧੋ ਬੈਠਾ, ਜਦਕਿ ਦੂਸਰਾ ਨੌਜਵਾਨ ਜ਼ਖਮੀ ਹੋ ਗਿਆ। ਹਾਦਸੇ ਤੋਂ ਬਾਅਦ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਡਾਇਲ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ। ਉਨ੍ਹਾਂ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਸਰ, ਇੱਕ ਰਾਮਗੜ੍ਹ ਬਾਈਪਾਸ ਦੇ ਉੱਤੇ ਨੈਸ਼ਨਲ ਤੇ ਐਕਸੀਡੈਂਟ ਹੋਇਆ, ਕੀ ਸਾਰਾ ਮਾਮਲਾ?
ASI Paramjit Singh, SSF route number 94506, ਥਾਣਾ ਫਿਲੌਰ ਤੋਂ ਫੋਨ ਆਇਆ ਸੀਗਾ ਵੀ ਰਾਮਗੜ੍ਹ ਚੁੰਗੀ ਐਕਸੀਡੈਂਟ ਹੋਇਆ ਜੀ। ਮੋਟਰਸਾਈਕਲ ਸਵਾਰ ਨਕੋਦਰ ਤੋਂ ਮੱਥਾ ਟੇਕ ਕੇ ਲੁਧਿਆਣਾ ਨੂੰ ਜਾ ਰਿਹਾ ਸੀ, ਕਿਤੇ ਆਟੋ ਦੇ ਵਿੱਚ ਲੱਗੇ ਜੀ। ਇਹ ਆਟੋ 'ਚ ਲੱਗ ਕੇ ਮੁੜ ਕੇ ਟਿੱਪਰ ਦੇ ਥੱਲੇ ਆ ਗਿਆ ਜੀ। ਇੱਕ ਬੰਦੇ ਦੀ ਮੌਕੇ ਤੇ ਬੱਚੇ ਦੀ ਮੌਤ ਹੋ ਗਈ ਹੈ ਤੇ ਇੱਕ ਜ਼ਖਮੀ ਹੈ ਸਿਵਲ ਹਸਪਤਾਲ ਫਿਲੌਰ ਜੀ।
ਅੱਛਾ ਜੀ, ਕੋਈ ਪਛਾਣ ਹੋਈ ਸਰ, ਕਿੱਥੇ ਦੇ ਆ ਇਹ?
ਅਜੇ ਨਹੀਂ ਪਛਾਣ ਹੋਈ ਜੀ, ਹਲੇ ਸਿਵਲ ਹਸਪਤਾਲ ਜਿਹੜਾ ਜ਼ਖਮੀ ਹੈ ਉਹਦੇ ਕੋਲ ਜਾ ਕੇ ਪਤਾ ਕਰਦੇ ਆ ਕਿੱਥੇ ਦੇ ਆ ਜੀ।
ਅੱਛਾ ਜੀ, ਇੱਕ ਦੀ ਮੌਤ ਹੋ ਗਈ, ਇੱਕ ਸਿਵਲ ਹਸਪਤਾਲ ਐਡਮਿਟ ਹੈ।
ਐਡਮਿਟ ਹੈ ਜੀ, ਹਾਂਜੀ।
ਅੱਛਾ ਜੀ। ਤੇ ਕੁਝ ਪਤਾ ਨਹੀਂ ਲੱਗਾ ਕਿੱਥੇ ਦੇ ਆ?
ਅਜੇ ਕੁਝ ਨਹੀਂ ਪਤਾ ਲੱਗਾ ਜੀ।
ਤੇ ਜਿਹੜੀ ਆ ਇਹ ਆਟੋ ਦੇ ਵਿੱਚ ਲੱਗਣ ਕਾਰਨ?
ਪਹਿਲੋਂ ਆਟੋ 'ਚ ਲੱਗੇ, ਬਾਅਦ 'ਚ ਟਿੱਪਰ ਥੱਲੇ ਆਏ ਜੀ।
ਕੀ ਅਗਲੀ ਕਾਰਵਾਈ ਕੀ ਹੈ ਸਰ?
ਅਗਲੀ ਜੋ ਕਾਰਵਾਈ ਕਾਨੂੰਨੀ ਕਾਰਵਾਈ ਹੋਊਗੀ ਜੀ।